ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਖੋਆ, ਤੇ ਖੋਆ ਬਣਾ ਕੇ ਆਪਾਂ ਬਣਾਉਣੀਆਂ ਇਹਦੇ ਵਿੱਚ ਬੇਸਣ ਦੀਆਂ ਪਿੰਨੀਆਂ, ਕਿਉਂਕਿ ਜਦੋਂ ਆਪਾਂ ਬੇਸਣ ਦੀਆਂ ਪਿੰਨੀਆਂ ਬਣਾਉਣੀਆਂ ਤਾਂ ਖੋਆ ਵਿੱਚ ਪਾਵਾਂਗੇ, ਬਹੁਤ ਹੀ ਪੋਲੀਆਂ ਔਰ ਬਹੁਤ ਹੀ ਸਵਾਦਿਸ਼ਟ ਬਣਦੀਆਂ ਨੇ। ਖੋਏ ਦੀਆਂ ਪਿੰਨੀਆਂ ਤਾਂ ਆਪਾਂ ਬਹੁਤ ਹੀ ਪਹਿਲਾਂ ਵਾਰ ਬਣਾਈਆਂ ਨੇ, ਪਰ ਤੁਹਾਨੂੰ ਅੱਜ ਨਵੇਂ ਤਰੀਕੇ ਦੇ ਬਣਾਉਣ ਦੀਆਂ ਦੱਸਾਂਗੇ, ਕਿਉਂਕਿ ਆਪਣਾ ਹਲਵਾਈ ਜੈਸਾ ਹੀ ਖੋਏ ਦੀਆਂ ਪਿੰਨੀਆਂ ਬਣਨੀਆਂ। ਪਿੰਨੀਆਂ ਜਾਂ ਬਰਫੀ ਬਣਾਓ। ਆਪਾਂ ਬੇਸਣ ਵਿੱਚ ਪਾਵਾਂਗੇ। ਮੈਂ 2 ਕਿਲੋ ਫੁੱਲ ਕਰੀਮ ਦੁੱਧ ਲਿਆ ਵਾ, ਕਿਉਂਕਿ ਫੁੱਲ ਕਰੀਮ ਦੇ ਨਾਲ ਖੋਆ ਵੀ ਆਪਣਾ ਸੋਹਣਾ ਬਣ ਜਾਂਦਾ, ਚੰਗਾ ਬਣ ਜਾਂਦਾ ਹੈ। ਤੇ ਤੁਸੀਂ ਵੀ ਇਹਨੂੰ ਘਰ ਵਿੱਚ ਹੀ ਤਿਆਰ ਕਰੋ, ਆਪਣੇ ਘਰ ਦੇ ਵਿੱਚ ਹੀ ਬੇਸਣ ਔਰ ਖੋਏ ਦੀਆਂ ਮਿਕਸ ਪਿੰਨੀਆਂ, ਖੋਆ ਬੇਸਣ ਪਿੰਨੀ ਆਪਾਂ ਬਣਾਵਾਂਗੇ। 2 ਕਿਲੋ ਘਰ ਦਾ ਦੁੱਧ ਆਪਣਾ ਫੁੱਲ ਕਰੀਮ। ਤੇ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ ਕਿ ਪਹਿਲਾਂ ਖੋਆ ਬਣਨ ਤੋਂ ਬਾਅਦ ਦੱਸਾਂਗੀ। ਮੈਂ 2 ਕਿਲੋ ਘਿਓ ਲਿਆ, ਇਹਦੇ ਵਿੱਚ ਖੋਆ ਆਪਾਂ ਦੇਖਦੇ ਹਾਂ ਕਿੰਨਾ ਨਿਕਲਦਾ, ਫਿਰ ਉਸ ਹਿਸਾਬ ਨਾਲ ਆਪਾਂ ਇਹਦੇ ਬੇਸਣ ਪਾਵਾਂਗੇ। ਤਕਰੀਬਨ ਕਿ ਅੱਧਾ ਕਿਲੋ ਹੀ ਬੇਸਣ ਪਏਗਾ। ਖੋਏ ਦਾ ਚੌਥਾ ਹਿੱਸਾ ਹੀ ਦੁੱਧ ਦੇ ਵਿੱਚੋਂ ਨਿਕਲਦਾ ਵਾ, ਤੇ ਚੰਗਾ ਦੁੱਧ ਹੋਵੇ ਚੌਥਾ ਹਿੱਸਾ ਨਿਕਲਦਾ, ਨਹੀਂ ਤਾਂ ਉਹ ਤੋਂ ਵੀ ਘੱਟ ਨਿਕਲਦਾ। ਫਿਰ ਉਸ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਬੇਸਣ ਮਿਕਸ ਕਰਾਂਗੇ। ਜੋ ਜੋ ਆਪਾਂ ਡਰਾਈ ਫਰੂਟ ਲਿਆ, ਜਿਸ ਜਿਸ ਤਰੀਕੇ ਨਾਲ ਬਣਾਇਆ, ਤੁਹਾਨੂੰ ਨਾਲ ਦੀ ਨਾਲ ਇਹਦੀ ਵਿਧੀ ਦੱਸੀ ਚੱਲਾਂਗੇ, ਤੇ ਤੁਸੀਂ ਵੀ ਉਸ ਤਰੀਕੇ ਨਾਲ ਹੀ ਘਰੇ ਬਣਾਇਓ, ਕਿਉਂਕਿ ਇਹ ਤੋਂ ਪਹਿਲਾਂ ਮੈਂ ਦੋ ਵਾਰ ਬਣਾ ਚੁੱਕੀ ਹਾਂ ਤੇ ਫਿਰ ਤੀਜੀ ਵਾਰ ਤੁਹਾਡੇ ਨਾਲ ਬਣਾਉਣਾ ਸ਼ੇਅਰ ਕਰ ਰਹੀ ਹਾਂ। ਹਾਂਜੀ, ਆਪਣਾ ਖੋਆ ਬਣ ਕੇ ਰੈਡੀ ਆ। ਆਪਾਂ ਇਹਦੇ ਵਿੱਚ ਕੇਸਰ ਪਾਇਆ ਸੀ, ਪਾਇਆ ਥੋੜਾ ਜਿਹਾ, ਦੇਖੋ ਕਿੰਨਾ ਸੋਹਣਾ ਕਲਰ ਆ ਗਿਆ। ਤੇ ਨਾਲ ਉਹਦਾ ਜਿਸ ਤਰ੍ਹਾਂ ਆਪਾਂ ਕਸਟਰਡ ਪਾਊਡਰ ਪਾਉਂਦੇ ਆ, ਉਸ ਤਰ੍ਹਾਂ ਦੇ ਕਲਰ ਆਇਆ ਵਾ। ਤੇ ਆਪਣਾ ਖੋਆ ਥੋੜਾ ਜਿਹਾ, ਆਪਾਂ ਇਹਨੂੰ ਪੂਰਾ ਨਹੀਂ ਖੋਆ ਬਣਾਵਾਂਗੇ, ਥੋੜਾ ਜਿਹਾ ਲੂਜ਼ ਜਿਹਾ ਰੱਖਾਂਗੇ ਇਹਨੂੰ, ਕਿਉਂਕਿ ਰੱਖਣ ਦੇ ਨਾਲ ਜਦੋਂ ਆਪਾਂ ਬੇਸਣ ਭੁੰਨਾਂਗੇ ਤੇ ਬੇਸਣ ਦੇ ਵਿੱਚ ਪਾਵਾਂਗੇ ਤੇ ਬੇਸਣ ਵੀ ਆਪਣਾ ਚੰਗੀ ਤਰ੍ਹਾਂ ਪਿੰਨੀਆਂ ਤਿਆਰ ਹੋ ਜਾਣਗੀਆਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬੇਸਣ ਦੀਆਂ ਜ਼ਰੂਰ ਪਿੰਨੀਆਂ ਬਣਾਇਓ। ਤੇ ਆਪਣਾ 1 ਕਿਲੋ ਦੇ ਵਿੱਚੋਂ ਤਕਰੀਬਨ ਅੱਧਾ ਕਿਲੋ ਖੋਆ ਨਿਕਲੇਗਾ ਹੀ। ਤੇ ਮੇਰੇ ਕੋਲ 100 ਗ੍ਰਾਮ ਖੋਆ ਪਿਆ ਸੀ, ਜੋ ਕਿ ਆਪਾਂ ਇਹਦੇ ਵਿੱਚ ਪਾ ਲਿਆਗਾ, ਮਿਕਸ ਕਰ ਦਿੱਤਾ ਆਪਾਂ ਇਹਦੇ ਵਿੱਚ। ਆਪਾਂ ਇਸ ਤਰ੍ਹਾਂ ਰੱਖਾਂਗੇ। ਹੁਣ ਭੁੰਨਾਂਗੇ ਆਪਾਂ ਬੇਸਣ, ਤੇ ਔਰ ਜੋ ਵੀ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਉਣੇ ਆ, ਉਹ ਸਾਰੇ ਪਾਵਾਂਗੇ। ਖੋਆ ਬਣ ਕੇ ਆਪਣਾ ਤਿਆਰ ਆ। ਆਪਾਂ ਹੁਣ ਭੁੰਨਾਂਗੇ ਬੇਸਣ। ਇਹ 'ਚ ਅੱਧਾ ਕਿਲੋ ਦੇ ਕਰੀਬ ਘਿਓ ਪਾਵਾਂਗੇ ਆਪਾਂ। ਤੁਹਾਡੀ ਇੱਛਾ, ਤੁਸੀਂ ਜਿੰਨਾ ਘਿਓ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਇੱਕ ਮੇਰੇ ਕੋਲ 1 ਕਿਲੋ ਦਾ ਡੱਬਾ, ਜੋ ਕਿ ਆਪਾਂ ਅੱਧਾ ਇਹਦੇ ਵਿੱਚ ਪਾ ਲਾਂਗੇ। ਜ਼ਰੂਰਤ ਪਈ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ।
ਆਪਾਂ ਇਹਦੇ ਵਿੱਚ ਅੱਧਾ ਕਿਲੋ ਦੇ ਕਰੀਬ ਹੀ ਆਪਾਂ ਬੇਸਣ ਭੁੰਨਾਂਗੇ। ਹਾਂਜੀ, ਆਪਾਂ ਇੱਕ ਇੱਕ ਕੌਲਾ ਬੇਸਣ ਦਾ ਲਿਆ, ਜੋ ਚੀਨੀ ਦਾ ਆਪਣੇ ਕੋਲੇ ਹੁੰਦਾ ਹਮੇਸ਼ਾ, ਕਿ ਜਿਹਦੇ ਨਾਲ ਆਪਾਂ ਨਾਪ ਤੋਲ ਕਰਦੇ ਆ, ਤੇ ਇਹ ਅੱਧਾ ਕਿਲੋ ਦੇ ਕਰੀਬ ਹੀ ਪੈਂਦਾ। ਆਪਾਂ ਥੋੜਾ ਥੋੜਾ ਕਰਕੇ ਬੇਸਣ ਨੂੰ ਭੁੰਨੀ ਚੱਲਾਂਗੇ, ਕਿਉਂਕਿ ਗੱਠਾਂ ਨਹੀਂ ਪੈਣਗੀਆਂ ਫਿਰ ਇਹਦੇ ਵਿੱਚ। ਘਿਓ ਕਾਫੀ ਗਰਮ ਕਰ ਲਿਆ ਸੀ ਆਪਾਂ। ਜ਼ਰੂਰਤ ਪੈਂਦੀ ਤਾਂ ਤੁਸੀਂ ਘਿਓ ਔਰ ਬੇਸਣ ਆਪਦਾ ਵੱਧ ਘੱਟ ਕਰ ਸਕਦੇ ਹੋ। ਆਪਾਂ ਅੱਧਾ ਕਿਲੋ ਘਿਓ ਦੇ ਵਿੱਚ ਅੱਧਾ ਕਿਲੋ ਹੀ ਬੇਸਣ ਪਾਇਆ ਵਾ, ਖੋਆ ਪਾਵਾਂਗੇ ਇਹਦੇ ਵਿੱਚ ਆਪਾਂ। ਤੇ ਜੋ ਆਪਣੇ ਡਰਾਈ ਫਰੂਟ ਆਪਾਂ ਪੀਸ ਕੇ ਪਹਿਲਾਂ ਹੀ ਰੱਖ ਲਏ ਨੇ, ਤੁਸੀਂ ਡਰਾਈ ਫਰੂਟ ਵੱਧ ਘੱਟ ਪਾਉਣਾ ਚਾਹੁੰਦੇ ਤੁਸੀਂ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਖੋਆ ਵੀ ਮਿਕਸ ਕਰਾਂਗੇ, ਜੋ ਕਿ ਆਪਾਂ ਨੇ ਘਰ ਦਾ ਤਿਆਰ ਕੀਤਾ। ਇਹਦੇ ਵਿੱਚ ਥੋੜਾ ਜਿਹਾ ਹੋਰ ਵੀ ਬੇਸਣ ਪਾ ਸਕਦੇ ਹਾਂ ਆਪਾਂ, ਕਿਉਂਕਿ ਆਪਣੇ ਕੋਲੇ ਖੋਆ ਹੈਗਾ ਵਾ। ਖੋਏ ਦੇ ਵਿੱਚ ਫਿਰ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਆਪਾਂ ਅੱਧਾ ਕਿਲੋ ਘਿਓ ਦੇ ਵਿੱਚ ਅੱਧਾ ਕਿਲੋ ਬੇਸਣ ਪਾਇਆ ਔਰ ਬਹੁਤ ਘੱਟ ਸੇਕ ਤੇ ਆਪਾਂ ਭੁੰਨਾਂਗੇ, ਕਿਉਂਕਿ ਘੱਟ ਸੇਕ ਤੇ ਭੁੰਨਣ ਦੇ ਨਾਲ ਬੜੀ ਚੰਗੀ ਤਰ੍ਹਾਂ ਭੁੱਜ ਜਾਂਦਾ ਵਾ। ਨਹੀਂ ਤਾਂ ਜ਼ਿਆਦਾ ਸੇਕ ਤੇ ਪਾਵਾਂਗੇ ਤਾਂ ਇਹ ਜਲ ਜੇ ਜਾਂਦਾ, ਫਿਰ ਉਹ ਟੇਸਟ ਨਹੀਂ ਰਹਿੰਦਾ, ਟੇਸਟ ਇਹਦਾ ਖਰਾਬ ਹੋ ਜਾਂਦਾ। ਤੁਸੀਂ ਵੀ ਘੱਟ ਸੇਕ ਦੇ ਉੱਪਰ ਹੀ ਬੇਸਣ ਭੁੰਨਿਆ ਕਰੋ ਤੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਿਆ ਕਰੋ ਤੁਸੀਂ ਕਿ ਕਿਸ ਤਰ੍ਹਾਂ ਬਣਾਉਂਦੇ ਆਪਾਂ। ਹਰ ਇੱਕ ਤੋਂ ਦੇਖ ਕੇ ਹੀ ਆਪਾਂ ਸਿੱਖਦੇ ਹਾਂ, ਅੱਗੇ ਵਧਦੇ ਆਂਗੇ। ਤੇ ਤੁਸੀਂ ਇਸ ਤਰ੍ਹਾਂ ਹੀ ਬਣਾ ਕੇ ਬੱਚਿਆਂ ਨੂੰ ਘਰੇ ਖਾਣਾ ਖਿਲਾਇਆ ਕਰੋ, ਕਿਉਂਕਿ ਬਾਹਰਲੇ ਬੱਚੇ ਖਾਣਾ ਖਾਣਾ ਨਹੀਂ ਚਾਹੀਦਾ।
ਆਪਾਂ ਖੋਆ ਔਰ ਬੇਸਣ ਦੋਨੋਂ ਮਿਕਸ ਕਰ ਲਏ ਆ। ਆਪਾਂ ਜੋ ਥੋੜਾ ਠੰਡਾ ਹੋਏਗਾ, ਮਤਲਬ ਕੋਸਾ ਜਿਹਾ ਰਹਿ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਦੇਖੋ ਤੁਸੀਂ, ਆਪਾਂ ਇਹਦੇ ਵਿੱਚ ਹਲਦੀ ਦੇ 2 ਚਮਚੇ ਪਾਏ ਸੀਗੇ ਤੇ ਆਪਣੀ ਬਹੁਤ ਹੀ ਇਹਦਾ ਸੋਹਣਾ ਕਲਰ ਆਇਆ। ਤੁਸੀਂ ਵੀ ਹਲਦੀ ਜ਼ਰੂਰ ਪਾਇਆ ਕਰੋ, ਕਿਉਂਕਿ ਹਲਦੀ ਪਾਉਣ ਦੇ ਨਾਲ ਇਹਦੀ ਆਪਣੀ ਜੋ ਬਹੁਤ ਅੱਛੀ ਹੁੰਦੀ ਹੈ, ਹਲਦੀ ਵੀ ਹੱਡੀਆਂ ਨੂੰ ਮਜ਼ਬੂਤ ਕਰਦੀ ਹੈਗੀ। ਤੇ ਤੁਸੀਂ ਹਲਦੀ ਪਾਇਓ, ਇਹ 'ਚ ਬਹੁਤ ਹੀ ਅੱਛਾ ਕਲਰ ਆਏਗਾ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਹਦੇ ਵਿੱਚ ਹੁਣ ਆਪਾਂ ਡਰਾਈ ਫਰੂਟ ਮੇਰਾ ਜੋ ਪੀਸ ਕੇ ਪਹਿਲਾਂ ਹੀ ਰੱਖਿਆ ਹੋਇਆ, ਆਪਾਂ ਉਹਦੇ ਵਿੱਚ ਹੁਣ ਡਰਾਈ ਫਰੂਟ ਪਾਵਾਂਗੇ। ਵਿੱਚ ਪਾਵਾਂਗੇ ਹੁਣ ਡਰਾਈ ਫਰੂਟ। ਡਰਾਈ ਫਰੂਟ ਮੈਂ ਜ਼ਿਆਦਾ ਨਹੀਂ ਲਏ ਗੇ, ਮੈਂ ਬਦਾਮ, ਕਾਜੂ ਤੇ ਅਖਰੋਟ ਇਹਦੇ ਵਿੱਚ ਪਾ ਲਏ ਨੇ, ਕਿਉਂਕਿ ਗਰਮੀ ਜ਼ਿਆਦਾ ਹੋਣੇ ਲੱਗੀ ਪਹਿਲਾਂ ਹੀ, ਤੇ ਆਪਾਂ ਇਸ ਲਈ ਡਰਾਈ ਫਰੂਟ ਘੱਟ ਹੀ ਪਾਵਾਂਗੇ। ਥੋੜੀ ਪਾਵਾਂਗੇ ਵਿੱਚ ਸੌਗੀ, ਜੋ ਕਿ ਸੌਗੀ ਮੈਂ ਤਕਰੀਬਨ 50 ਗ੍ਰਾਮ ਹੀ ਪਾਈ ਹੈਗੀ। ਤਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਬਿਲਕੁਲ ਇਹਦਾ ਟੇਸਟ ਵੀ ਔਰ ਦੇਖਣ 'ਚ ਵੀ ਬਿਲਕੁਲ ਹਲਵਾਈ ਜੈਸੀ ਲੱਗੇਗੀ। ਤੁਸੀਂ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ। ਆਪਾਂ ਕੁਝ ਗੱਲਾਂ ਨੂੰ ਫੋਲੋ ਕਰਨ ਦੀ ਜ਼ਰੂਰਤ ਹੁੰਦੀ ਹੈ ਤੇ ਇਸ ਲਈ ਫਿਰ ਆਪਣੇ ਅੱਛੀ ਤਰ੍ਹਾਂ ਬਰਫੀ ਦਾ ਤਿਆਰ ਹੋ ਜਾਂਦੀ ਹੈ। ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਬਰਫੀ ਬਣਾਓ ਚਾਹੇ ਪਿੰਨੀਆਂ ਬਣਾਓ, ਤੁਹਾਨੂੰ ਜੋ ਚੰਗਾ ਲੱਗਦਾ ਤੁਸੀਂ ਬਣਾਓ। ਲਓ ਜੀ, ਆਪਣੀ ਬੇਸਨ ਤਿਆਰ ਹੋ ਗਿਆ ਭੁੱਜ ਕੇ। ਹੁਣ ਆਪਾਂ ਇਹਨੂੰ ਥਾਲੀਆਂ ਦੇ ਵਿੱਚ ਲਾਵਾਂਗੇ, ਕਿਉਂਕਿ ਫਿਰ ਇਹਦੇ ਪੀਸ ਕਰਾਂਗੇ ਆਪਾਂ। ਹਾਂਜੀ, ਆਪਾਂ ਸਾਰੇ ਮਿਕਸ ਕਰ ਲਿਆ ਇਹਨਾਂ ਨੂੰ, ਚੰਗੀ ਤਰ੍ਹਾਂ ਮਿਕਸ ਹੋ ਗਿਆ ਆਪਣਾ ਡਰਾਈ ਫਰੂਟ। ਤੇ ਹੁਣ ਆਪਾਂ ਇਹਨਾਂ ਨੂੰ ਥਾਲੀਆਂ ਦੇ ਵਿੱਚ ਥੋੜਾ ਤੇਲ ਲਾਵਾਂਗੇ। ਤੇਲ ਲਾ ਕੇ ਤੇ ਉਹਦੇ ਵਿੱਚ ਆਪਾਂ ਇਹਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਲਾਵਾਂਗੇ, ਕਿਉਂਕਿ ਫਿਰ ਆਪਾਂ ਨੂੰ ਇਹ ਪਿੰਨੇ ਕੱਢਣੀ ਆ, ਜੋ ਪੀਸ ਨੇ ਆਪਣੇ ਸੌਖੇ ਹੋ ਜਾਣਗੇ। ਚੰਗੀ ਤਰ੍ਹਾਂ ਆਪਾਂ ਥਾਲੀ ਦੇ ਵਿੱਚ ਘੁਮਾ ਲਾਂਗੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬੇਸਣ। ਤੁਸੀਂ ਪਤਲੇ ਪੀਸ ਕਰਨੇ ਆ ਜਾਂ ਮੋਟੇ ਪੀਸ ਰੱਖਣੇ ਆ, ਤੁਹਾਡੇ ਤੇ ਆ। ਇਹਨੂੰ ਨਾਲ ਦੀ ਨਾਲ ਪਾ ਕੇ ਉਹਨਾਂ ਦੱਬੀ ਜਾਣਾ ਆਪਾਂ ਨੇ, ਕਿਉਂਕਿ ਜਿੰਨਾ ਚਿਰ ਆਪਾਂ ਇਹਦੇ ਉੱਪਰ ਵਜਨ ਦਾ ਨਹੀਂ ਆਏਗਾ, ਓਨਾ ਚਿਰ ਬਰਫੀ ਦੇ ਪੀਸ ਸੋਹਣੇ ਨਹੀਂ ਬਣਦੇ ਫਿਰ। ਹਾਂਜੀ, ਆਪਾਂ ਦੋ ਥਾਲੀਆਂ ਦੇ ਵਿੱਚ ਪਾ ਲਈਏ, ਕਿਉਂਕਿ ਆਪਣੇ ਕੋਲੇ ਬੇਸਣ ਜ਼ਿਆਦਾ ਸੀ, ਇੱਕ ਥਾਲੀ ਦੇ ਵਿੱਚ ਪੀਸ ਨਹੀਂ ਬਣਨੇ ਸੀ, ਤਿਆਰ ਨਹੀਂ ਹੋਣੀ ਸੀ। ਹੁਣ ਆਪਾਂ ਦੂਸਰੀ ਥਾਲੀ ਦੇ ਵਿੱਚ ਵੀ ਪਾਵਾਂਗੇ। ਪਾ ਕੇ ਫਿਰ ਠੰਡਾ ਹੋਣ ਤੇ ਆਪਾਂ ਇਹਨੂੰ ਫਰਿੱਜ ਦੇ ਵਿੱਚ ਲਾ ਦਿਆਂਗੇ।
ਆਪਣੇ ਬੇਸਣ ਦੇ ਦੋਨੋਂ ਥਾਲੀਆਂ ਦੇ ਵਿੱਚ ਬੇਸਣ ਪੈ ਗਿਆ, ਬੇਸਣ ਭੁੱਜ ਗਿਆ, ਆਪਣਾ ਤਿਆਰ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਹੋਣ ਦੇ ਵਿੱਚ ਹੀ ਫਰਿੱਜ 'ਚ ਲਾਵਾਂਗੇ, ਜੋ ਕਿ ਆਪਣੇ ਪੀਸ ਬਹੁਤ ਹੀ ਆਸਾਨੀ ਨਾਲ ਕੱਟੇ ਜਾਣਗੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਹੀ ਇਸ ਤਰ੍ਹਾਂ ਬਰਫੀ ਬਣਾਇਆ ਕਰੋ, ਬਹੁਤ ਹੀ ਟੇਸਟ ਬਣਦੀ ਹੈ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।